ਮੈਂ ਗੁਰਮੇਲ ਸਿੰਘ ਮਾਛੀਕੇ, ਸੂਬਾ ਜਨਰਲ ਸਕੱਤਰ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ। ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ Moga ਵੱਲੋਂ ਹਰ ਸਾਲ ਛੱਬੀ ਜੂਨ ਨੂੰ ਜਿਹੜਾ ਨਸ਼ਾ ਮੁਕਤੀ ਦਿਵਸ ਆ, ਉਹਦੇ ਸੰਬੰਧ 'ਚ ਪ੍ਰੋਗਰਾਮ ਕਰਦੇ ਹਾਂ, ਪਿੰਡਾਂ 'ਚ ਚੇਤਨਾ ਮਾਰਚ ਕਰਦੇ ਹਾਂ, ਲੋਕਾਂ ਦੇ ਵਿੱਚ ਜਾਗਰੂਕ ਮੁਹਿੰਮ ਪੈਦਾ ਚਲਾਉਂਦੇ ਹਾਂ। ਇਸ ਦੀ ਤਰ੍ਹਾਂ ਤੇ ਇਸ ਵਾਰ ਅਸੀਂ ਜਿਹੜਾ ਕੁਝ ਸਮੇਂ ਦੇ ਨਾਲ ਅਸੀਂ ਅੱਜ ਦਾ ਜਿਹੜਾ ਦਿਵਸ ਆ, ਨਸ਼ੇ ਵਿਰੋਧੀ ਦਿਵਸ ਦੇ ਵਜੋਂ ਮਨਾ ਰਹੇ ਹਾਂ, ਜਿਹਦੇ ਵਿੱਚ ਸ਼ੁਰੂਆਤ ਅਸੀਂ ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਚੇਤਨਾ ਮਾਰਚ ਕੱਢਣਾ, ਉਸ ਤੋਂ ਬਾਅਦ ਅਗਲਾ ਪੂਰੇ ਜ਼ਿਲ੍ਹੇ ਦੇ ਵਿੱਚ ਮਤਲਬ ਵੱਖ-ਵੱਖ ਪਿੰਡਾਂ ਦੇ ਵਿੱਚ ਜਿਵੇਂ ਪਹਿਲੇ ਦੀ ਤਰ੍ਹਾਂ ਸੈਮੀਨਾਰ ਚੇਤਨਾ ਮਾਰਚ ਕਰਦੇ ਹਾਂ, ਉਸੇ ਤਰ੍ਹਾਂ ਹੀ ਅਸੀਂ ਸੈਮੀਨਾਰ ਕਰਾਂਗੇ, ਕਿਉਂਕਿ ਸਾਡੀ ਜਥੇਬੰਦੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਲਗਾਤਾਰ ਭਰੂਣ ਹੱਤਿਆ, ਨਸ਼ਿਆਂ ਦੇ ਖਿਲਾਫ, ਦਾਜ ਦਹੇਜ ਦੇ ਖਿਲਾਫ, ਸਮਾਜਿਕ ਬੁਰਾਈਆਂ ਦੇ ਖਿਲਾਫ ਲੜਦੀ ਰਹੀ ਹੈ। ਸਾਡਾ ਸੰਵਿਧਾਨ ਆ, ਸੰਵਿਧਾਨ ਦੇ ਨਿਯਮਾਂ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਹਿਲਾਂ ਵੀ ਜਿਹੜਾ ਨਸ਼ੇ ਵਿਰੋਧੀ ਮੁਹਿੰਮ ਸੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਦੋਂ ਵੀ ਅਸੀਂ ਵੱਡੀ ਪੱਧਰ ਤੇ ਪ੍ਰਸ਼ਾਸਨ ਦਾ, ਸਰਕਾਰ ਦਾ ਸਹਿਯੋਗ ਦਿੱਤਾ ਸੀ। ਅੱਜ ਵੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਅਹਿਦ ਲਿਆ, ਦਸ ਹਜ਼ਾਰ ਦੇ ਕਰੀਬ ਜਿਹੜੀ ਵੱਡੀ ਪੱਧਰ ਤੇ ਜਿਹੜੇ ਅਫਸਰ ਆ, ਮੁਲਾਜ਼ਮ, ਉਹਨਾਂ ਦੀਆਂ ਮਤਲਬ ਬਦਲੀਆਂ ਕੀਤੀਆਂ ਥਾਂ ਥਾਂ ਤੇ, ਉਹਨਾਂ ਨੂੰ ਮਤਲਬ ਕੀ ਆ ਨਸ਼ੇ ਤਸਕਰਾਂ ਦੀਆਂ ਜਿਹੜੀਆਂ ਜਾਇਦਾਦਾਂ ਉਹ ਕੁਰਕ ਕਰਨ ਦਾ ਐਲਾਨ ਕੀਤਾ, ਤਾਂ ਨਾਲ ਦੀ ਨਾਲ ਪੂਰੇ ਪੰਜਾਬ ਦੇ ਵਿੱਚ ਅਸੀਂ ਵੀ ਲੋਕਾਂ ਦੇ ਵਿੱਚ ਜਿਹੜੇ ਇਸ ਨਸ਼ਿਆਂ ਤੋਂ ਪੀੜਤ ਨੌਜਵਾਨ ਆ, ਉਹਨਾਂ ਨੂੰ ਰਾਹੇ ਪਾਉਣ ਲਈ, ਉਹਨਾਂ ਨੂੰ ਸਮਝਾਉਣ ਦੇ ਲਈ, ਉਹਨਾਂ ਨੂੰ ਨਸ਼ਾ ਛਡਾਊ ਸਰਕਾਰੀ ਓਟ ਕੇਂਦਰ ਤੱਕ ਪਹੁੰਚਾਉਣ ਦੇ ਲਈ ਇੱਕ ਇੱਕ ਮੁਹਿੰਮ ਵਿੱਢੀ ਹੈ। ਇਹ ਸਾਡਾ ਮਕਸਦ ਹੈ ਕਿ ਸਾਡਾ ਸਮਾਜ ਜਿਹੜਾ ਨਸ਼ਿਆਂ ਤੋਂ ਮੁਕਤ ਹੋਵੇ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦਿਓਗੇ ਜੀ?
ਅਸੀਂ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਅੱਜ ਦਾ ਨੌਜਵਾਨ, ਖਾਸ ਕਰਕੇ ਅੰਕੜੇ ਦੱਸਦੇ ਆ ਕਿ ਦਸ ਤੋਂ ਸਤਾਰਾਂ ਸਾਲ ਦੇ ਜਿਹੜੇ ਬੱਚੇ ਆ, ਜੇ ਪੰਜਾਬ ਦੇ ਵਿੱਚ ਛਿਆਹਠ ਲੱਖ ਲੋਕ ਨਸ਼ਈਆਂ ਦੀ ਇੱਕ ਪੁਸ਼ਟੀ ਹੋਈ ਆ, ਤਾਂ ਉਹਦੇ ਚੋਂ ਪੰਜ ਲੱਖ ਅਠਾਹਠ ਹਜ਼ਾਰ ਉਹ ਬੱਚੇ ਆ ਜਿਹੜੇ ਦਸ ਤੋਂ ਸਤਾਰਾਂ ਸਾਲ ਆ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਿਰਮਾਣ ਕਰਨਾ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਭਵਿੱਖ ਕਰਨਾ। ਉਹ ਕੁਛ ਚੰਦ ਲੋਕ ਕੁਝ ਦਮੜਿਆਂ ਦੀ ਖਾਤਰ ਸਾਡੇ ਦੇਸ਼ ਦੇ ਭਵਿੱਖ ਨੂੰ ਤਬਾਹ ਕਰ ਰਿਹਾ। ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਕੁਰਾਹੇ ਪਏ ਰਾਹ ਨੂੰ ਛੱਡ ਕੇ ਦੇਸ਼ ਦਾ ਤੇ ਆਪਣਾ ਭਵਿੱਖ ਸੰਵਾਰਨ ਦੇ ਲਈ ਇਹ ਜਿਹੜਾ ਨਸ਼ਿਆਂ ਦਾ ਤਿਆਗ ਕਰੋ, ਵਧੀਆ ਇਨਸਾਨਾਂ ਵਾਲੀ ਜ਼ਿੰਦਗੀ ਜਿਓ।
ਅੱਜ ਤੁਸੀਂ ਕਿੱਥੋਂ ਸ਼ੁਰੂ ਕਰਨਾ ਤੇ ਕਿੱਥੇ ਜਾ ਕੇ ਸਮਾਪਤ ਹੋਣੀ ਹੈ ਇਹ?
ਅੱਜ ਅਸੀਂ ਨੇਚਰ ਪਾਰਕ ਤੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਾਡੇ ਇਸ ਕਾਫਲੇ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨਗੇ ਤੇ ਇੱਥੋਂ ਬਾਜ਼ਾਰਾਂ ਵਿੱਚ ਦੀ ਘੁੰਮਦੇ ਹੋਏ ਅਸੀਂ ਬੱਸ ਅੱਡੇ ਦੇ ਓਵਰ ਬ੍ਰਿਜ ਥੱਲੇ ਇਹਨੂੰ ਸਮਾਪਤੀ ਕਰਾਂਗੇ।
ਮੈਂ ਡਾਕਟਰ ਜਸਬੀਰ ਸਿੰਘ ਸਹਿਗਲ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ Moga. ਸਾਡੀ ਜਥੇਬੰਦੀ ਸ਼ੁਰੂ ਤੋਂ ਹੀ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਉਹ ਅਵੇਅਰਨੈਸ ਕੈਂਪ ਲਗਾਉਂਦੀ ਰਹੀ ਹੈ ਔਰ ਸਮੇਂ-ਸਮੇਂ ਤੇ ਜਿਹੜੇ ਹੈ ਨਸ਼ਾ ਵਿਰੋਧੀ ਚੇਤਨਾ ਮਾਰਚ ਵੀ ਕੱਢਦੀ ਰਹੀ ਹੈ। ਉਸੇ ਤਹਿਤ ਹੀ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਚਲਾਈ ਹੈ, ਉਹਦੇ ਹੱਕ ਦੇ ਵਿੱਚ ਅਸੀਂ ਇੱਕ ਜਿਹੜਾ ਹੈ ਚੇਤਨਾ ਮਾਰਚ ਕੱਢ ਰਹੇ ਹਾਂ ਨਸ਼ਾ ਵਿਰੋਧੀ ਲਹਿਰ ਦੇ ਤਹਿਤ। ਉਹ ਸਾਡੀ ਇਹ ਸਾਡੀ ਜ਼ਿਲ੍ਹਾ ਪੱਧਰੀ ਜਿਹੜੀ ਹੈ ਇਹ ਚੇਤਨਾ ਮਾਰਚ ਕੱਢ ਰਹੇ ਹਾਂ ਅੱਜ।
ਅਹ ਜਿਹੜਾ ਤੁਹਾਡਾ ਉਦੇਸ਼ ਆ ਉਹ ਕੀ ਹੈ ਜੀ? ਕੀ ਸੁਨੇਹਾ ਦਿਓਗੇ ਜਿਹੜੀ ਨੌਜਵਾਨ ਪੀੜ੍ਹੀ ਨੂੰ?
ਸਾਡਾ ਉਦੇਸ਼ ਹੈ ਨਸ਼ਾ ਰਹਿਤ ਸਮਾਜ ਦੀ ਸਿਰਜਣਾ ਕਰਨਾ ਔਰ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਘਰ ਦਾ ਬੱਚਾ ਜਿਹੜਾ ਉਹ ਨਸ਼ਾ ਨਾ ਕਰੇ, ਭਰੂਣ ਹੱਤਿਆ ਰੋਕੀ ਜਾਵੇ, ਨਸ਼ੇ ਨਸ਼ੇ ਦੀ ਜਿਹੜੀ ਆ ਉਹ ਮੁਕੰਮਲ ਤੌਰ ਤੇ ਜਿਹੜੀ ਆ ਉਹ ਰੋਕ ਲੱਗੇ, ਸਮਾਜ ਦੇ ਵਿੱਚ ਬਿਲਕੁਲ ਨਸ਼ਾ ਨਾ ਹੋਵੇ, ਸਾਰੇ ਜਿਹੜੇ ਪਰਿਵਾਰ ਹੱਸਦੇ ਵਸਦੇ ਰਹਿਣ, ਸੁਖੀ ਵਸਣ, ਬਿਲਕੁਲ ਕਿਸੇ ਦਾ ਪੁੱਤ ਜਿਹੜਾ ਉਹ ਨਸ਼ਿਆਂ ਦੇ ਨਾਲ ਨਾ ਮਰੇ। ਘਰ ਘਰ ਵੈਣ ਪੈਂਦੇ ਆ ਨਸ਼ਿਆਂ ਦੇ ਨਾਲ, ਇੱਕ ਇੱਕ ਪਿੰਡ ਦੇ ਵਿੱਚ ਹਫਤੇ ਹਫਤੇ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਜਿਹੜੀਆਂ ਮੌਤਾਂ ਹੁੰਦੀਆਂ ਨਸ਼ੇ ਦੇ ਨਾਲ, ਇਹ ਨਾ ਹੋਣ, ਸਾਰੇ ਮਾਪੇ ਜਿਹੜੇ ਆ ਉਹ ਸੁਖੀ ਰਹਿਣ ਤੇ ਨਸ਼ਾ ਬੰਦ ਹੋਣਾ ਚਾਹੀਦਾ।
ਤੁਹਾਡਾ ਅੱਜ ਦਾ ਰੂਟ ਕੀ ਹੈ ਜੀ?
ਸਾਡਾ ਅੱਜ ਦਾ ਰੂਟ ਨੇਚਰ ਪਾਰਕ ਤੋਂ ਸ਼ੁਰੂ ਹੋ ਕੇ ਪੁਲ ਦੇ ਥੱਲਿਓਂ ਦੀ ਬੱਸ ਸਟੈਂਡ ਤੱਕ ਜਾਣ।
ਅੱਜ ਮੈਡੀਕਲ ਪ੍ਰੈਕਟੀਸ਼ਨਰ ਨੇ ਜਿਹੜਾ ਚੇਤਨਾ ਮਾਰਚ ਕੱਢਿਆ, ਇਹ ਨਸ਼ਿਆਂ ਦੇ ਖਿਲਾਫ ਕੱਢਿਆ ਕਿ ਲੋਕ ਜਿਹੜੇ ਬੱਚੇ ਆ ਨਸ਼ਿਆਂ ਤੋਂ ਦੂਰ ਰਹਿਣ, ਕਿਉਂਕਿ ਇਹ ਹਰ ਇੱਕ ਪਿੰਡਾਂ ਦੇ ਵਿੱਚ ਇਹਨਾਂ ਦੇ ਜਿਹੜੀਆਂ ਜਿਵੇਂ ਕਲੀਨਿਕ ਹੈਗੇ ਆ ਤਾਂ ਇਹ ਬੱਚਿਆਂ ਨੂੰ ਅਵੇਅਰ ਵੀ ਕਰਦੇ ਆ, ਉਹਨਾਂ ਦੀ ਮਦਦ ਵੀ ਕਰਦੇ ਆ। ਇਹਨਾਂ ਨੇ ਅੱਜ ਪ੍ਰਣ ਵੀ ਕੀਤਾ ਵੀ ਅਸੀਂ ਜਿਹੜੇ ਆਉਣ ਵਾਲੇ ਜੇ ਕੋਈ ਬੱਚੇ ਨੂੰ ਕੋਈ ਦਵਾਈ ਦੀ ਲੋੜ ਆ, ਹੋਰ ਆ, ਉਹਦੇ ਵੀ ਅਸੀਂ ਉਹਦਾ ਇੰਤਜ਼ਾਮ ਕਰਾਵਾਂਗੇ ਤਾਂ ਜੋ ਬੱਚੇ ਨਸ਼ਿਆਂ ਦੀ ਦਲਦਲ ਚੋਂ ਨਿਕਲ ਸਕਣ। ਅਤੇ ਸਾਡਾ ਪੁਲਿਸ ਦਾ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ ਚੌ ਚੌਵੀ ਘੰਟੇ ਇਹਨਾਂ ਦੇ ਨਾਲ ਆ, ਜੇ ਸਾਨੂੰ ਕਿਤੇ ਵੀ ਯਾਦ ਕਰਨਗੇ ਅਸੀਂ ਨਾਲ ਇਹਨਾਂ ਦੇ ਆਵਾਂਗੇ। ਅਤੇ ਬਾਕੀ ਅਸੀਂ ਵੀ ਜਿਹੜੇ ਸਾਡੇ ਹੋਟਸਪੋਟ ਹੈਗੇ ਆ ਨਸ਼ੇ ਵਾਲੇ, ਅਸੀਂ ਉੱਥੇ ਰੋਜ਼ ਹੀ ਰੇਡ ਹੋ ਰਹੇ ਆ ਅਤੇ ਜਿਹੜੇ ਮਾੜੇ ਬੰਦੇ ਆ, ਜੇ ਜਿਨ੍ਹਾਂ ਤੋਂ ਕੋਈ ਨਸ਼ਾ ਬਰਾਮਦ ਹੋ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈ ਵੀ ਸਖਤ ਤੋਂ ਸਖਤ ਹੋ ਰਹੀ ਹੈ।
ਮੈਂ ਡਾਕਟਰ ਬਲਵਿੰਦਰ ਕੌਰ ਸੰਧੂ ਔਰ ਸਿਟੀ ਵਨ Moga ਔਰ ਪਿੰਡ ਰੋਡਾ ਵਿੱਚ ਮੈਂ ਆਰ ਐਮ ਪੀ ਪ੍ਰੈਕਟਿਸ ਕਰ ਰਹੀ ਹਾਂ। ਔਰ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਇੱਕ ਜੋ ਨਸ਼ਿਆਂ ਦੀ ਮੁਹਿੰਮ ਚੱਲ ਰਹੀ ਆ, ਨੌਜਵਾਨ ਪੀੜ੍ਹੀਆਂ ਨਸ਼ਾ ਖਾ ਖਾ ਕੇ ਨੌਜਵਾਨ ਵੀਰ ਮਰ ਰਹੇ ਆ, ਬੱਚੇ ਮਰ ਰਹੇ ਆ, ਸਾਡੇ ਹੀ ਬੱਚੇ ਆ ਉਹ, ਸਾਡੇ ਉਹ ਭੈਣ ਭਰਾ ਹੈ। ਔਰ ਅਸੀਂ ਉਹਦਾ ਕਰਕੇ ਇੱਕ ਅੱਜ ਰੈਲੀ ਰੱਖੀ ਹੋਈ ਆ, ਚੇਤਨਾ ਮਾਰਚ ਰੱਖਿਆ ਹੋਇਆ, ਜਿਹਦੇ ਕਿ ਨਸ਼ਿਆਂ ਦੇ ਖਿਲਾਫ ਇਹ ਨਸ਼ੇ ਨੂੰ ਜੜ੍ਹ ਤੋਂ ਵੱਢਿਆ ਜਾਵੇ, ਜੜ੍ਹ ਤੋਂ ਕੱਢਿਆ ਜਾਵੇ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਾਡੀਆਂ ਸੁਖੀ ਵਸਣ। ਔਰ ਇਹ ਜਿਹੜੇ ਨਸ਼ੇ ਆ, ਨਸ਼ਿਆਂ ਨੇ ਤਾਂ ਘਰ ਬਰਬਾਦ ਕਰਤੇ ਆ। ਇਸ ਕਰਕੇ ਇਹਨਾਂ ਨਸ਼ਿਆਂ ਨੂੰ ਅਸੀਂ ਜੜੋਂ ਕੱਢਣ ਵਾਸਤੇ ਇੱਕ ਚੇਤਨਾ ਰੈਲੀ ਰੱਖੀ ਹੋਈ ਆ, ਜਿਹੜੀ ਕਿ ਸਾਰੇ ਸਾਡੇ ਬਲਾਕਾਂ ਦੇ ਡਾਕਟਰ ਇੱਥੇ ਇਕੱਠੇ ਹੋਏ ਆ।
ਅੱਜ ਕੱਲ ਲੜਕੀਆਂ ਵੀ ਇਹ ਨਸ਼ੇ ਦੀ ਚਪੇਟ ਦੇ ਵਿੱਚ ਆ ਰਹੀਆਂ, ਨੌਜਵਾਨ ਬੱਚੇ ਵੀ ਇਸ ਦੀ ਚਪੇਟ ਵਿੱਚ ਆ ਰਹੇ। ਤੁਸੀਂ ਕੀ ਕਹੋਗੇ, ਨੌਜਵਾਨ ਬੱਚਿਆਂ ਨੂੰ ਕੀ ਸੰਦੇਸ਼ ਦਿਓਗੇ?
ਮੈਂ ਨੌਜਵਾਨ ਬੱਚਿਆਂ ਅੱਗੇ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਤੁਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਰਹੋ ਔਰ ਕੁੜੀਆਂ ਦਾ ਖਾਸ ਕਰਕੇ ਹੀ ਬਹੁਤ ਜ਼ਿਆਦਾ ਦੂਰ ਰਹਿਣ, ਕਿਉਂਕਿ ਕੁੜੀਆਂ ਦੀ ਜੋ ਜ਼ਿੰਦਗੀ ਇੱਕ ਵਾਰੀ ਗਲ ਗਈ, ਮੁੜ ਕੇ ਇਹ ਜ਼ਿੰਦਗੀ ਆਉਣੀ ਨਹੀਂ। ਇਹ ਜੋ ਆਪਾਂ ਨੂੰ ਜੇ ਇੱਕ ਮਿਲਿਆ ਹੋਇਆ ਹੈ, ਇੱਕ ਇੱਕ ਆਪਾਂ ਨੂੰ ਜਾਮਾ ਮਿਲਿਆ ਹੋਇਆ ਹੈ, ਬੰਦੇ ਦਾ ਜਾਮਾ ਮਿਲਿਆ ਹੋਇਆ, ਜੇ ਆਪਾਂ ਇਹ ਨਸ਼ੇ ਵਿੱਚ ਹੀ ਖਤਮ ਕਰ ਲਿਆ ਤੇ ਆਪਣੇ ਪੱਲੇ ਕੁਛ ਨਹੀਂ ਰਹਿ ਗਿਆ। ਮੈਂ ਆਉਣ ਵਾਲੀ ਪੀੜ੍ਹੀ ਅੱਗੇ ਇਹੀ ਹੱਥ, ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਵੀ ਤੁਸੀਂ ਅੱਗੇ ਤੋਂ ਕੋਈ ਨਸ਼ੇ ਨੂੰ ਟੱਚ ਨਾ ਕਰੋ। ਬਹੁਤ ਚੀਜ਼ਾਂ ਹੋਰ ਖਾਣ ਵਾਲੀਆਂ, ਚੰਗੀਆਂ ਤੋਂ ਚੰਗੀਆਂ ਚੀਜ਼ਾਂ ਖਾਓ, ਚੰਗੇ ਕੰਮ ਕਰੋ। ਮੈਂ ਤਾਂ ਇੱਥੋਂ ਤੱਕ ਵੀ ਰੋਕ ਲਾਉਂਗੀ ਕਿ ਫੋਰਨ ਕੰਟਰੀਆਂ ਨੂੰ ਨਾ ਭੱਜੋ, ਇੰਡੀਆ ਵਿੱਚ ਬਹੁਤ ਕੁਛ ਆ, ਇੰਡੀਆ ਵਿੱਚ ਕੰਮ ਕਰੋ।
ਚੀਜ਼ ਹੈ ਜਿਸ ਨੂੰ ਮੁੱਖ ਰੱਖਦੇ ਹੋਏ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਨੇ ਇੱਕ ਫੈਸਲਾ ਕੀਤਾ ਪੰਜਾਬ ਲੈਵਲ ਦੇ ਉੱਤੇ ਕਿ ਇੱਕ ਚੇਤਨਾ ਮਾਰਚ ਪੰਜਾਬ ਪੱਧਰ ਦੇ ਉੱਤੇ ਕੱਢੇ ਜਾਣ, ਲੋਕਾਂ ਨੂੰ ਅਵੇਅਰਨੈਸ ਕੀਤਾ ਜਾਵੇ, ਲੋਕਾਂ ਨੂੰ ਜਾਗਰਤ ਕੀਤਾ ਜਾਵੇ ਕਿ ਇਹਨਾਂ ਨਸ਼ਿਆਂ ਤੋਂ ਆਪਾਂ ਇਹਨਾਂ ਬੱਚਿਆਂ ਨੂੰ ਬਚਾਉਣਾ ਕਿਵੇਂ ਆ। ਜਿੰਨੀ ਦੇਰ ਉਹ ਨਸ਼ੇ ਦੇ ਸੌਦਾਗਰ ਉਹ ਅੱਜ ਜਿਹੜੀ ਹੈ ਨਸ਼ੇ ਦੀ ਹੈ ਹੋਮ ਡਿਲੀਵਰੀ ਹੋ ਚੁੱਕੀ ਹੈ। ਮੈਨੂੰ ਸਮਝ ਨਹੀਂ ਲੱਗਦੀ ਕਿ ਕਈ ਝੋਲੀ ਚੱਕ ਕੇ ਵੋਟਾਂ ਮੰਗਣ ਵਾਲੇ ਜਿਹੜੇ ਲੋਕ ਸੀ, ਅੱਜ ਉਹ ਕਿੱਥੇ ਗਏ ਨੇ? ਅੱਜ ਉਹ ਮੰਤਰੀ ਬਣ ਕੇ ਬੈਠੇ ਨੇ, ਕੋਈ ਸੰਤਰੀ ਬਣ ਕੇ ਬੈਠੇ ਨੇ। ਪਿੰਡਾਂ ਦੇ ਵਿੱਚ ਲੋਕਾਂ ਦੇ ਵੱਲ ਜਾਂ ਨੌਜਵਾਨੀ ਦੇ ਵੱਲ ਉਹਨਾਂ ਦਾ ਕੋਈ ਫੋਕਸ ਦਾ ਕੋਈ ਨਜ਼ਰੀਆ ਨਹੀਂ ਹੈ। ਸੋ ਅੱਜ ਸਾਡੀਆਂ ਮਾਵਾਂ ਨੂੰ ਪੁੱਛ ਕੇ ਵੇਖੋ, ਜਿਹੜੇ ਬੱਚੇ ਨਸ਼ਾ ਕਰਦੇ ਆ, ਪਹਿਲਾਂ ਨਸ਼ਾ ਕਰਦੇ ਆ, ਮੁੜ ਕੇ ਆ ਕੇ ਉਹ ਮਾਵਾਂ ਦੇ ਜੁੰਡੇ ਪੱਟਦੇ ਆ, ਉਹ ਭੈਣਾਂ ਦੀਆਂ ਦਾੜ੍ਹੀਆਂ ਪੁੱਟਦੇ ਆ, ਸਾਨੂੰ ਇੱਥੋਂ ਪੈਸੇ ਦਿੱਤੇ ਜਾਣ। ਇਸ ਤੋਂ ਵੱਡੀ ਬੜੀ ਲਾਹਨਤ, ਬਹੁਤ ਵੱਡੀ ਲਾਹਨਤ ਕੀ ਹੋ ਸਕਦੀ ਹੈ ਕਿ ਜਿਹੜੇ ਸਾਡੇ ਬੜੇ ਲਾਡਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਪਾਲੇ ਪੋਸੇ ਧੀਆਂ ਪੁੱਤ ਅੱਜ ਇਸ ਸਮਾਜ ਦੇ ਵਿੱਚੋਂ ਤੁਰੇ ਜਾਂਦੇ ਆ, ਸਾਡੀਆਂ ਅੱਖਾਂ ਦੇ ਸਾਹਮਣੇ ਮਰੀ ਜਾਂਦੇ ਆ। ਪਰ ਮਾਂ ਪਿਓ ਜਿਹੜਾ ਨਮੋਸ਼ੀ ਦਾ ਮਾਰਿਆ ਕਹਿੰਦਾ ਸੀ ਸਾਡਾ ਮੁੰਡਾ ਬਿਮਾਰ ਸੀ, ਸਾਡਾ ਮੁੰਡਾ ਮਰ ਗਿਆ ਸੀ। ਸੋ ਸਾਥੀਓ, ਅਖੀਰ ਦੇ ਵਿੱਚ ਮੈਂ ਅਪੀਲ ਕਰਾਂ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਹੋਮ ਡਿਲੀਵਰੀ ਕਰਦੇ ਆ, ਨਸ਼ਾ ਤਸਕਰ ਵੇਚਦੇ ਆ, ਉਹਨਾਂ ਦੀਆਂ ਗੁੰਮ ਸੂਚਨਾਵਾਂ ਜਿਹੜੀਆਂ ਪੁਲਿਸ ਡਿਪਾਰਟਮੈਂਟ ਦੇ ਹੈੱਡਕੁਆਟਰਾਂ ਦੇ ਵਿੱਚ ਸੰਬੰਧਿਤ ਥਾਣਿਆਂ ਦੇ ਵਿੱਚ ਦਿੱਤੀਆਂ ਜਾਣ ਔਰ ਉਸ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਉਹ ਦੱਸਣ ਦੇ ਬਾਵਜੂਦ ਜੇ ਕਾਰਵਾਈਆਂ ਦੇ ਅਮਲ ਦੇ ਵਿੱਚ ਨਹੀਂ ਲਿਆਂਦੀਆਂ ਜਾਂਦੀਆਂ ਤਾਂ ਇਸ ਸਾਡੀ ਡਿਸਟ੍ਰਿਕਟ ਕਮੇਟੀ ਨੂੰ ਸੂਚਨਾ ਦਿੱਤੀ ਜਾਵੇ। ਸੋ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵਾਹਿਗੁਰੂ ਅੱਗੇ ਗੁਜ਼ਾਰਿਸ਼ ਕਰਾਂ ਕਿ ਕੋਈ ਬੱਚਾ ਇਸ ਨਸ਼ੇ ਦਾ ਸ਼ਿਕਾਰ ਨਾ ਹੋਵੇ। ਬਹੁਤ ਬਹੁਤ ਧੰਨਵਾਦ ਸਾਥੀਓ, ਇੰਨੀ ਗਰਮੀ ਦੇ ਵਿੱਚ ਤੁਸੀਂ ਸਮਾਂ ਕੱਢ ਕੇ ਆਏ ਹੋ, ਸਾਰਿਆਂ ਦਾ ਲੱਖ ਲੱਖ ਸ਼ੁਕਰੀਆ, ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹੁਦੇਦਾਰ ਅਤੇ।
ਮੈਂਬਰ ਸਾਹਿਬਾਨ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਅੱਜ ਕੱਲ ਆਪਣੇ ਸਮਾਜ ਦੇ ਵਿੱਚ ਨਸ਼ਿਆਂ ਦਾ ਰੁਝਾਨ ਚੱਲਿਆ ਹੈ, ਉਹਦੇ ਪ੍ਰਤੀ ਆਪਣੇ ਮੈਡੀਕਲ ਪ੍ਰੈਕਟੀਸ਼ਨਰ ਵੱਲੋਂ ਜਿਹੜਾ ਅੱਜ ਹਿੱਸਾ ਪਾਇਆ ਗਿਆ ਹੈ ਸਰਕਾਰ ਵੱਲੋਂ ਚਲਾਈ ਮੁਹਿੰਮ 'ਚ, ਸੋ ਉਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਇੰਨੀ ਗਰਮੀ ਦੇ ਵਿੱਚ ਹਾਜ਼ਰੀ ਲਵਾਈ ਹੈ। ਸੋ ਰੋਜ਼ ਦਿਨ ਆਏ ਦਿਨ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਆ ਕਿ ਜਦੋਂ ਇੱਕ ਮਾਂ ਪੁੱਤ ਦੀ ਲਾਸ਼ ਪਈ ਹੁੰਦੀ ਹੈ ਤੇ ਮਾਂ ਕੋਲੇ ਰੋਣ ਵਿਲਾਪ ਕਰੀ ਜਾਂਦੀ ਹੈ ਤੇ ਉਹ ਦੇਖੇ ਨਹੀਂ ਜਾਂਦੇ। ਸੋ ਦੋਸਤੋ, ਇਹਨਾਂ ਨਸ਼ਿਆਂ ਤੋਂ ਨਿਜਾਤ ਪਾਉਣ ਲਈ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਬੈਠੇ ਆ, ਆਪਾਂ ਅਵੇਅਰਨੈਸ ਕਰਨਾ ਹੈ ਨੌਜਵਾਨ ਪੀੜ੍ਹੀ ਨੂੰ ਕਿ ਇਹਨਾਂ ਨਸ਼ਿਆਂ ਦੇ ਘਾਤਕ ਜਿਹੜੇ ਨਤੀਜੇ ਨਿਕਲਦੇ ਆ, ਉਹਨਾਂ ਬਾਰੇ ਉਹਨਾਂ ਨੂੰ ਦੱਸਿਆ ਜਾਵੇ। ਸੋ ਅੱਜ ਦੇ ਜਿਹੜੇ ਆਪਣੇ ਉਪਰਾਲੇ ਕੀਤੇ ਗਏ ਆ।